ਮੈਂ ਤਾਂ ਹੁਣ ਉਹਨਾਂ ਦੀ ਉਹਨਾਂ ਦੀ ਤਾਂ ਮੇਰੀ ਪੱਕੀ ਸਹੇਲੀ ਹੈ, ਸਕੀਰੀ ਹੈ ਮੇਰੀ ਪਹਿਲਾਂ ਉਹਦੇ ਨਾਲ।
ਤੇ ਹੁਣ ਤੂੰ ਕਰਾਉਣ ਚੱਲੀ ਆ, ਉਹਨਾਂ ਦਾ ਖਾਂਦਾ ਨਹੀਂ। ਲੈ ਨੀ ਚੰਗਾ ਭੈਣੇ, ਸਕੀਰੀ ਵਾਲੇ ਤੇ ਕਰਾਇਆ ਫਿਰ।
ਹੋਰ ਜਾਨੀ ਹੁਣ ਮੈਂ ਤਾਂ ਉਹਨਾਂ ਦੇ ਘਰੇ ਹੀ।
ਲੈ ਨੀ ਭੈਣੇ, ਮੈਂ ਤਾਂ ਗੁਰਜੀਤ ਕੋਲੇ ਆਈ ਸੀ, ਚੰਗਾ ਕਰਾਇਆ ਰਿਸ਼ਤਾ ਤੂੰ।
ਇੰਨੇ ਇੰਨੇ ਤੋਂ ਪੁੱਛੇ ਲੈ ਕਿਸੇ ਨੂੰ ਹੋਰ।
ਆਹੋ, ਹੋ ਤਾਂ ਇਹਨੂੰ ਪੁੱਛਦੇ ਗੁਰਜੀਤ ਨੂੰ।
ਕਿੱਧਰ ਜਾਂਦੀ ਸੀ ਇਹ ਭੈਣ?
ਇਹ ਤਾਂ ਵਿਚੋਲਣ ਬਣਨ ਜਾਂਦੀ ਐ।
ਬਾਖਰੂ ਵਿਚੋਲਣ ਵੀ ਮੈਂ ਤੋਲਾ ਸੋਨੇ ਦਾ ਪਵਾ ਲਾਂ।
ਹਾਂ ਆਹੋ, ਲੱਖ ਰੁਪਇਆ ਲੈਣੀ ਆ ਕਹਿੰਦੀ ਸਾਕ ਕਿਰਾਏ ਦਾ।
ਅੱਛਾ, ਨਹੀਂ ਫਿਰ ਮੈਂ ਤਾਂ ਆਪ ਆਖਾਂ ਵੀ ਸਾਡੇ ਮੁੰਡੇ ਨੂੰ ਕਰਾ ਦੇ।
ਆਹੋ, ਇਹ ਤਾਂ ਕਹਿੰਦੀ ਹੋਰ ਨੇ ਤਾਂ ਖਾਂਦੇ ਆ ਚਿੱਟਾ।
ਨੀ ਆ ਭੈਣੇ, ਇਹੋ ਜਿਹੀ ਕੰਗਣੀ ਪਾਇਓ।
ਨਹੀਂ ਲਾ ਜੀ ਕੰਗਣੀ ਪਾਇਓ ਕਹਿੰਦੀ, ਚੂੜੀ ਪਾ,
ਨਹੀਂ ਤਾਂ ਤਾਂ ਤੇਰੇ ਕੜਾ ਪਾ ਦਿਆਂਗੇ ਮੋਟਾ, ਕਰਾ ਸਹੀ।
ਚੂੜੀ ਭਾਲਦੀ ਐ।
ਆਹੋ, ਤੈਨੂੰ ਪਤਾ ਹੈਗਾ ਮਰਨ ਦਿਹਾੜੇ ਹੋ ਰਹੀ ਹੈ, ਭਾਲ ਦੀ ਚੂੜੀਆਂ।
ਨਹੀਂ ਕੋਈ ਨਾ, ਫਿਰ ਇਹ ਮਰਨ ਦਿਹਾੜੇ ਹੋ ਰਹੀ ਆ, ਗਾਹਾਂ ਸੁੱਖਣਾ ਫਿਰ ਤਾਂ ਇਹਦਾ ਪਰਿਵਾਰ ਆ, ਉਹ ਵਰਤ ਲੂਗਾ।
ਨਹੀਂ ਤੂੰ ਛੱਡ ਪਰੇ, ਮੈਂ ਤਾਂ ਤੇਰੇ ਤਾਂ ਹੀ ਕੰਮ ਆਈ ਸੀਗੀ।
ਕੀ ਕੰਮ ਆ ਇਹ ਜਾਂ ਮੇਰੇ ਚੱਕਰ?
ਨਹੀਂ ਤੁਹਾਡੀ ਗੱਡੀ ਲੈਣ ਆਈ ਸੀ ਮੈਂ ਤਾਂ, ਸਾਡੇ ਤਾਂ ਜਵਾਕ ਆਏ ਖੜੇ ਮਾਨਸਾ ਦੇ, ਦੋਤੇ ਦੋਤੀਆਂ ਮੇਰੇ ਕੁੜੀ, ਤੇ ਉਹਨਾਂ ਚੜਾ ਕੇ ਲਿਆਉਣਾ ਹੈਗਾ।
ਗੱਡੀ ਚੱਲ ਕੋਈ ਨਾ, ਗੱਡੀ ਤਾਂ ਲਈ ਜੀ।
ਹਾਂ
ਗੱਡੀ ਉਹੀ ਗੱਲ ਮੁੱਕੀ ਕਿਹਦੇ ਚੀਜ਼ ਹੁੰਦੀ ਆ, ਅਗਲਾ ਭੈਣ ਭਾਈ ਉਸੇ ਦੀ ਲੈਣ ਆਉਂਦਾਗਾ। ਹੁਣ ਕਿਹਦੇ ਹੋਈ ਨਾ ਉਹਦੇ ਅਗਲਾ ਕਿੱਥੋਂ ਲੈਣ ਜਾਊਗਾ?
ਹੋਰ ਹਾਂ, ਮੈਂ ਆਈ ਸੀਗੀ, ਮੈਂ ਕਿਹਾ ਚੱਲ ਤੇਰੀ ਤਾਈ ਦੇ ਜਵਾਬ ਨਹੀਂ ਦਿੰਦੀ ਹੈਗੀ, ਮੈਂ ਕਿਹਾ ਉਹਨਾਂ ਦੇ ਲਿਆਉਣੇ, ਮੈਂ ਪੁੱਛਿਆ ਆਉਂਦੀ ਆ।
ਨਾ ਪਰ ਕਿੰਨੇ ਕੁ ਚਿਰ ਚ ਮੋੜ ਲਿਆਉਂਗੇ ਫਿਰ ਗੱਡੀ, ਕਿੰਨਾ ਕੁ ਟਾਈਮ ਲੱਗੂਗਾ?
ਨਹੀਂ ਮਾਨਸਾ ਦਾ ਨਹੀਂ ਪਤਾ ਹੈਗਾ, ਵੀਹ ਮਿੰਟਾਂ ਦੀ ਬਾਟ ਮਸਾਂ ਹੀ ਆ।
ਅੱਛਾ, ਫਿਰ ਭੈਣੇ ਮੇਰੀ ਸੁਣ ਲੈ ਗੱਲ ਕਰ, ਗੱਡੀ ਤਾਂ ਨਾ ਲੈ ਜਾਓ, ਜਮਾ ਜਵਾਬ ਨਹੀਂ ਦੇਖ ਹਨਾ, ਅੱਧ ਬੋਲ ਦੇਊਂਗੀ, ਪਰ ਭੈਣੇ ਤੇਲ ਪੂਰਾ ਪਵਾ ਦਿਆ ਕਰੋ।
ਹਾਂ ਹਾਂ ਹਾਂ,
ਤੁਸੀਂ ਤੇਲ ਕੋ ਘਟਾ ਕੇ ਤੇ ਸਾਡੀ ਗੱਡੀ ਖੜਾ ਜਾਂਦੇ ਹੋਗੇ।
ਤੂੰ ਆ ਮਾਨਸਾ ਤਾਈਂ ਦਾ ਕਿੰਨਾ ਕੁ ਮੱਚ ਜਾਂਦਾ?
ਲੈ ਕੁੜੇ, ਫਿਰ ਹੁਣ ਪਾਣੀ ਤਰ੍ਹਾਂ ਹੀ ਚੱਲੂਗੀ ਭੈਣੇ, ਮਾਹ ਤੇਲ ਤਾਂ ਮੱਚੂਗਾ ਹੀ।
ਚੱਲ ਕੋਈ ਨਹੀਂ, ਕਿੰਨਾ ਕੁ ਮੱਚੂਗਾ ਪਾ ਦਿਆਂਗੇ ਦੋ ਲੀਟਰ ਤੇਲ, ਹੋਰ ਕਿੰਨਾ ਕੁ ਖਾਊਗੀ ਗੱਡੀ ਤੇਲ? ਦੋ ਲੀਟਰ ਮਗਲੈਰ ਖਾਊਗੀ, ਮਗਲੈਰ ਤੇ ਚੱਲਦੀ ਐ।
ਆਇਆ ਮੈਂ ਤਾਂ ਨਾ ਹਜੇ ਘਰ ਕੁਛ ਨਹੀਂ ਕਹਿੰਦੀ ਹੁੰਦੀ, ਫਿਰ ਥੋੜਾ ਸਾਡੇ ਜਵਾਕ ਫਿਰ ਆਏ ਕਹਿ ਦਿੰਦੇ ਨੇ ਵੀ ਆਹ ਪਾ ਦਾ ਮਹਿੰਗਾ ਤੇਲ ਆ, ਵੀ ਅਗਲਾ ਟੈਂਕੀ ਖਾਲੀ ਕਰਕੇ ਖੜਾ ਜਾਂਦਾ ਹੈਗਾ।
ਨਹੀਂ ਮੈਨੂੰ ਤਾਂ ਐਵੇਂ ਨਹੀਂ ਪਤਾ ਵੀ ਪੈਟਰੋਲ ਤੇ ਚੱਲਦੀ ਹੈ ਕਿ ਡੀਜ਼ਲ ਤੇ ਕਿ ਮਗਲੈਲ ਤੇ ਚੱਲਦੀ ਆ।
ਤੇਲ ਤੇ ਚੱਲਦੀ ਆ, ਤੇਲ ਤੇ, ਡੀਜ਼ਲ ਤੇ, ਡੀਜ਼ਲ ਤੇ ਚੱਲਦੀ ਆ।
ਕਿਹੜਾ ਤੇਲ ਹੈ? ਅੱਛਾ, ਪਤਲਾ ਜਿਹਾ ਹੁੰਦਾ ਜਿਹੜਾ।
ਆਏ ਮੈਨੂੰ ਪਤਾ ਨਹੀਂ ਪਤਲੇ ਮੋਟੇ ਦਾ, ਤੇ ਮੈਂ ਤੇਲ ਤੇ ਹੁੰਦੀ ਚੱਲਦੀ ਆ ਗੱਡੀ, ਇੰਨਾ ਨਹੀਂ ਮੈਨੂੰ ਪਤਾ।
ਚੱਲ ਫਿਰ ਮੈਂ ਭੇਜਦੀ ਆ ਮੁੰਡੇ ਨੂੰ। ਹੈਂ
ਚਲ ਕੋਈ ਨਾ, ਫਿਰ ਗੱਡੀ ਲੈ ਜਾਓ ਭੈਣੇ, ਪਰ ਮੁੰਡੇ ਨੂੰ ਪਹਿਲਾਂ ਕਹੀ ਦੀ ਕਿਤੇ, ਪਹਿਲਾਂ ਦੇਖ ਇੱਕ ਦਿਨ ਪਹਿਲਾਂ ਲੈ ਕੇ ਗਿਆ ਸੀ, ਸਾਰਾ ਤੇਲ ਫੂਕ ਕੇ ਖੜਾ ਗਿਆ ਸੀ।
ਨਹੀਂ ਮੈਂ ਤਾਂ ਉਹਨੂੰ ਫੜਾਇਆ ਸੀ ਹਜ਼ਾਰ ਰੁਪਈਆ ਵੀ ਗੱਡੀ 'ਚ ਤੇਲ ਪਾ ਦੀ, ਤੇਰੇ ਤਾਈ ਕੀ 'ਚ ਵੱਧ ਹੀ ਪਵਾ ਦੀ ਲੀਟਰ।
ਉਹ ਲੀਟਰ ਕਹਿ ਹੁਣ ਤਾਂ ਪੂਰਾ ਵੀ ਨਹੀਂ ਪਵਾ ਕੇ ਉਹ ਕਰਕੇ ਖੜਾ ਕੇ ਗਿਆ ਗੱਡੀ, ਕਿਉਂਕਿ ਸਾਡੇ ਪੱਲੇ ਮਚਾ ਗਿਆ ਤੇ ਨਾਲੇ ਗੱਡੀ ਦਿੱਤੀ, ਨਾਲੇ ਤੇਲ ਸਾਡੇ ਪੱਲੇ ਮਚਾਤਾ। ਉਹ ਗੱਲ ਹੋ ਗਈ ਕਿ ਨਾਲੇ ਦਾਲ ਦਿੱਤੀ, ਨਾਲੇ ਕੁੱਡਰ ਕਹਾਇਆ।
ਨਹੀਂ ਤੂੰ ਮਿਣ ਕੇ ਦੇ ਦੀ ਤੇਲ, ਤੇ ਮਿਣ ਕੇ ਜਦੋਂ ਖੜਾ ਕੇ ਗਿਆ ਉਦੋਂ ਮਿਲਣੀ।
ਹਾਂ ਚੱਲ ਕੋਈ ਨਾ। ਹਾਂ ਪਰ ਭਾਈ ਗੱਡੀ ਤਾਂ ਲੈ ਜਾ ਕਰੋ, ਜਮਾ ਜਵਾਬ ਨਹੀਂ, ਪਰ ਆਹ ਥੋੜੀ ਜਿਹੀ ਮਿਹਰਬਾਨੀ ਰੱਖਿਓ, ਮੈਂ ਦੱਸਾਂ ਗੱਲ।
ਚੰਗਾ ਚੰਗਾ, ਕੋਈ ਨਹੀਂ, ਮੈਂ ਭੇਜਦੀ ਆ ਮੁੰਡੇ ਨੂੰ।
ਗੱਡੀ ਤਾਂ ਜਾਣ ਨੂੰ ਜੀ ਕਰਦਾ ਗਾ ਵੀ ਜਰਕਰੇ ਨੇ ਰਿਸ਼ਤੇਦਾਰੀ ਚ ਲੈ ਜਾ ਕਰੀਏ, ਤੇਲ ਪਵਾਉਣ ਦਾ ਨਾਂ ਨਹੀਂ ਲੈਂਦੇ, ਪਵਾ ਕੇ ਲੀਟਰ ਤੇਲ ਪਰੇ ਹੋ ਜਾਂਦੇ ਨੇ। ਐਡੀ ਐਡੀ ਬਾਤ ਜਾਏ ਆਉਂਦੇ ਨੇ ਵੀ ਫਿਰ ਐਂ ਕੀ ਪਾਣੀ ਤੇ ਚੱਲਦੀ ਆ। ਉਹ ਨਾਲੇ ਗੱਡੀ ਦਿੰਦੇ ਆ ਸਾਨੂੰ ਪੰਜ ਛੇ ਲੱਖ ਦੀ, ਤੇ ਨਾਲੇ ਫਿਰ ਤੇਲ ਵੀ ਨਹੀਂ ਪੂਰਾ ਦਿੰਦੇ, ਨਾਲੇ ਫਿਰ ਛੇਤੀ ਸੂੰਪਣਾ ਕਰਦੇ ਨੇ।